ਲਓ ਜੀ, Punjabi ਦੇ ਇੱਕ ਨਵੇਂ ਨਕੋਰ ਵੀਲਾਗ ਦੇ ਨਾਲ ਤੁਹਾਡਾ ਮਿੱਤਰ, ਤੁਹਾਡਾ ਵੀਰ, ਤੁਹਾਡਾ ਯਾਰ, ਤੁਹਾਡਾ ਬੇਲੀ ਜੱਬਾਰ ਚੌਧਰੀ ਤੁਹਾਡੇ ਨਾਲ ਮੁਖਾਤਬ ਹੈ, ਤੁਹਾਡੇ ਨਾਲ ਹਾਜ਼ਰ। ਤੁਸੀਂ ਵੇਖ ਰਹੇ ਹੋ Facts With JC। ਤੇ ਮੁਨਾਸਬ ਸਮਝੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦੱਬ ਲਓ, ਕਿਉਂਕਿ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ, ਤੁਹਾਨੂੰ ਪਤਾ ਸਾਡਾ ਜਿਹੜਾ ਚੈਨਲ ਹੈ ਉਹ ਹੱਕ ਦੀ ਗੱਲ, ਫੈਕਟ ਰੱਖਣ ਦੇ, ਤੁਹਾਡੀ ਗੱਲ ਕਰਨ ਦੀ, Punjab ਦੀ ਗੱਲ ਕਰਨ ਦੀ, ਚੜ੍ਹਦੇ Punjab ਦੀ, ਪੰਜਾਬੀਆਂ ਦੀ ਗੱਲ ਕਰਨ ਦੀ, ਆਪਣੇ Khalistan ਦੀ ਗੱਲ ਕਰਨ ਦੀ ਵਜ੍ਹਾ ਦੇ ਨਾਲ ਉਹਨੇ ਜਨਾਬ ਹਿੰਦੁਸਤਾਨ ਦੇ ਵਿੱਚ ਲਾ ਦਿੱਤੀ ਹੋਈ ਹੈ ਪਾਬੰਦੀ। ਇਸ ਵਾਸਤੇ ਜਿੰਨੇ ਵੀ ਮੇਰੇ ਭੈਣ ਭਰਾ Punjabi ਜਿਹੜੇ ਓਵਰਸੀਜ਼ Punjabi ਨੇ, ਅਮਰੀਕਾ ਦੇ ਵਿੱਚ ਨੇ, Canada ਦੇ ਵਿੱਚ ਨੇ, ਯੂਕੇ ਦੇ ਵਿੱਚ ਨੇ, ਯੂਰਪ ਦੇ ਵਿੱਚ ਨੇ, ਉਹ ਸਾਰੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜਨਾਬ ਸਾਡਾ ਜਿਹੜਾ ਇਹ ਚੈਨਲ ਸਬਸਕ੍ਰਾਈਬ ਕਰਨ ਤਾਂ ਕਿ ਸਾਡਾ ਜਿਹੜਾ ਪੈਗਾਮ ਹੈ ਉਹ ਤੁਹਾਡੇ ਤੱਕ ਪਹੁੰਚਦਾ, ਸਮਾਚਾਰ ਤੁਹਾਨੂੰ ਦਿੰਦੇ ਰਹੀਏ। ਤੇ ਵੱਡੀ ਸਮਾਚਾਰ ਤੇ ਇਹੀ ਸੀ ਜਨਾਬ ਜੀ, ਕਿ ਵਾਸ਼ਿੰਗਟਨ ਵਿੱਚ ਜਿਹੜਾ 2 ਦਿਨ ਪਹਿਲੇ Khalistan ਰੈਫਰੈਂਡਮ ਹੋ ਗਿਆ, ਧੱਕ ਪੈ ਗਈ, ਸਿੰਘਾਂ ਨੇ ਧੱਕ ਪਾ ਦਿੱਤੀ ਦਿੱਲੀ ਤੱਕ। ਇੱਥੇ ਹੁਣ ਦਿੱਲੀ ਜਿਹੜੇ ਲੋਟਣੀਆਂ ਲੈ ਰਹੇ ਨੇ, ਪਰੇਸ਼ਾਨੀਆਂ ਚੱਲ ਰਹੀਆਂ ਕਿ ਜਨਾਬ ਇਹ ਕੀ ਹੋਇਆ, ਸਿੰਘ ਤੇ ਫੜੇ ਨਹੀਂ ਜਾ ਰਹੇ, ਸਿੰਘ ਤੇ ਜਨਾਬ ਕਾਮਯਾਬੀ ਹੋਈ ਜਾ ਰਹੇ ਨੇ। ਔਰ ਹਰ ਗੁਜ਼ਰਦੇ ਦਿਨ ਤੱਕ ਜਿਹੜਾ Khalistan ਦਾ ਜਿਹੜਾ ਆਪਣਾ Punjab ਦੀ ਜਿਹੜੀ ਆਜ਼ਾਦੀ ਹੈ, ਉਹਦੀ ਤਹਿਰੀਕ ਜਿਹੜੀ ਹੈ ਉਹ ਉੱਤੇ ਨੂੰ ਤਾਂਹ ਨੂੰ ਤਾਂਹ ਜਾ ਰਹੀ। ਤੇ ਧੱਕ ਦਿੱਲੀ ਤੱਕ ਪੈਂਦੀ, ਜਦੋਂ ਸਿੰਘ ਬਾਹਰ ਇੱਕ ਪੱਤਾ ਹਿਲਾਉਂਦੇ ਨੇ, ਦਿੱਲੀ 'ਚ ਤਕਲੀਫ ਹੋਣਾ ਸ਼ੁਰੂ ਹੋ ਜਾਂਦੀ, ਰਾਅ ਦੇ ਹੈੱਡਕੁਆਰਟਰ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਲੇਕਿਨ ਸਾਡੇ ਸਿੰਘ ਭਰਾ ਲੱਗੇ ਨੇ, ਪੰਨੂ ਹੋਰਾਂ ਜੀ ਨੇ ਆਪਣਾ ਇੱਕ ਕਹਿ ਲੇਂ ਕਿ ਉਹਨਾਂ ਨੂੰ ਸੈਲੂਟ ਹੈ ਕਿ ਉਹਨਾਂ ਨੇ ਵਾਸ਼ਿੰਗਟਨ ਦੇ ਵਿੱਚ, ਵਾਸ਼ਿੰਗਟਨ ਡੀਸੀ ਦੇ ਵਿੱਚ ਏਡਾ ਵੱਡਾ ਜਿਹੜਾ ਰੈਫਰੈਂਡਮ ਹੈ ਉਹ ਆਰਗੇਨਾਈਜ਼ ਕਰ ਲਿਆ। ਹਜ਼ਾਰਾਂ ਲੋਕ ਜਿਹੜੇ ਸੀ ਉਹ ਚੱਲ ਕੇ ਆਏ, ਬੱਸਾਂ ਭਰੀਆਂ ਤੁਸੀਂ ਦੇਖੀਆਂ। ਉਸ ਤੋਂ ਬਾਅਦ ਲੋਕਾਂ ਦੀ ਫਿਰ ਲੰਮੀਆਂ ਲਾਈਨਾਂ ਕਿਲੋਮੀਟਰ ਤੱਕ ਲੱਗੀਆਂ ਦੇਖੀਆਂ ਅਸੀਂ। ਲੋਕੀ ਆਏ ਵੱਧ ਚੜ੍ਹ ਕੇ, ਸਿੰਘ ਸਰਕਾਰ, ਸਿੰਘ ਸਰਦਾਰ ਆਏ ਸਾਰੇ, ਜੱਟ ਭਰਾ ਮੇਰੇ ਆਏ ਤੇ ਆ ਕੇ ਸਾਰਿਆਂ ਨੇ ਵੋਟਾਂ ਪਾਈਆਂ ਉੱਥੇ ਔਰ ਦੱਸਿਆ ਦੁਨੀਆ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਹੈ, ਦੁਨੀਆ ਨੂੰ ਵੀ ਨਾਲ ਦੱਸਿਆ ਕਿ ਇਹ ਜਿਹੜੇ Punjabi ਭਰਾ ਨੇ ਇਹ ਕਿੰਨੇ ਦੁਖੀ ਨੇ, ਕਿੰਨਾ ਇਹਨਾਂ ਨੂੰ ਪ੍ਰੋਬਲਮ ਹੈ ਉੱਥੇ। ਔਰ ਮੈਂ ਐਸੇ ਚੈਨਲ ਦੇ ਉੱਤੇ ਵੀਡੀਓ ਮੌਜੂਦ ਨੇ, ਮੈਂ ਗੱਲਾਂ ਤੁਹਾਨੂੰ ਦੱਸਦਾ ਰਹਿਣਾ ਕਿ ਹਿੰਦੁਸਤਾਨ ਤੋਂ ਜਿਹੜੀ ਆਜ਼ਾਦੀ ਹੈ ਜਾਂ ਜਿਹੜੀ ਆਪਣਾ Khalistan ਬਣਨਾ ਕਿਉਂ ਜ਼ਰੂਰੀ। ਮੈਂ ਤੁਹਾਨੂੰ ਇੱਕ ਹੋਰ ਵਾਅਦਾ ਵੀ ਕੀਤਾ ਸੀ, ਖਾਲਿਸ ਰੈਫਰੈਂਡਮ ਦੀਆਂ ਤੇ ਸਮਾਚਾਰਾਂ ਤੁਹਾਨੂੰ ਮੈਂ ਦੇ ਦਿੰਦਾ ਰਿਹਾ ਪਹਿਲੇ ਵੀ, ਬਾਅਦ 'ਚ ਉਦਣ ਵੀ ਦਿੱਤੀ ਜਿੱਦਣ ਹੋ ਰਿਹਾ ਸੀ, ਉਸ ਤੋਂ ਬਾਅਦ ਦੱਸਿਆ, ਨਤੀਜੇ ਵੀ ਦੱਸੇ ਕਿ ਲਹਿਰਾਂ ਬਹਿਰਾਂ ਹੋ ਗਈਆਂ, ਹੈਂ, ਧੱਕੇ ਡੱਬੇ ਭਰ ਦਿੱਤੇ, ਸੰਦੂਕੜੀਆਂ ਭਰ ਦਿੱਤੀਆਂ ਮੇਰੇ ਸਿੰਘਾਂ ਨੇ ਜਨਾਬ ਇਹ ਰੈਫਰੈਂਡਮ ਦੀ। ਰੈਫਰੈਂਡਮ ਜਿਹੜਾ ਸੀ ਇਹ ਰਜਿਸਟਰ ਹੋ ਗਿਆ।
ਇਹ ਰਜਿਸਟਰ ਹੋ ਗਿਆ ਦੁਨੀਆ ਭਰ 'ਚ, ਸਾਰੇ ਮੀਡੀਆ ਨੇ ਸ਼ਾਇਆ ਕਰ ਦਿੱਤਾ, ਲੋਕਾਂ ਨੂੰ ਦਿਖਾ ਦਿੱਤਾ, ਸਿੰਘਾਂ ਨੇ ਆ ਕੇ ਆਪਣਾ ਫਰਜ਼ ਅਦਾ ਕਰ ਦਿੱਤਾ। ਇਹ ਹੁਣ ਜਿਹੜੀਆਂ ਨੀਹਾਂ Khalistan ਦੀਆਂ 84 'ਚ ਰੱਖੀਆਂ ਗਈਆਂ ਸੀ, ਉਹ ਹੁਣ ਜਿਹੜੀਆਂ ਨਾ ਛੱਤਾਂ ਤੱਕ ਕੰਮ ਪਹੁੰਚ ਗਿਆ। ਕੰਧਾਂ ਜਿਹੜੀਆਂ ਨੇ ਉੱਚੀਆਂ ਹੋ ਗਈਆਂ, ਛੱਤਾਂ ਤੱਕ ਕੰਮ ਪਹੁੰਚ ਗਿਆ ਤੇ ਛੱਤ ਵੀ ਬਸ ਹੁਣ ਪੈਣ ਹੀ ਵਾਲੀ ਆ। ਕਿਉਂਕਿ ਜਿੰਨੀ ਤਕਲੀਫ ਹਿੰਦੁਸਤਾਨ ਨੂੰ ਹੋ ਰਹੀ ਹੈ, ਇਹਦਾ ਮਤਲਬ ਹੈ ਉਹਨੂੰ ਪਤਾ ਲੱਗ ਗਿਆ ਕਿ ਛੱਤ ਪੈਣ ਵਾਲੀ ਹੈ। ਛੱਤ ਪੈ ਗਈ, ਇਹ ਸਾਡਾ ਘਰ ਬਣੇਗਾ ਤਾਂ ਕਿ ਅਸੀਂ ਜਿਹੜਾ ਨਾ ਸੁੱਖ ਸੁਨੇਹ ਦੇ ਨਾਲ ਰਹਿ ਸਕੀਏ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਮੈਂ ਤੁਹਾਨੂੰ ਵਚਨ ਦਿੱਤਾ ਸੀ ਤੁਹਾਨੂੰ ਕਿ ਮੈਂ ਇਹ ਜ਼ਰਾ ਰੈਫਰੈਂਡਮ ਲੰਘ ਜਾਏ, ਫਿਰ ਤੁਹਾਨੂੰ ਮੈਂ ਦੱਸਾਂਗਾ ਕਿ ਜਿਹੜਾ Gurpatwant Singh Pannun ਹੋਰਾਂ ਦਾ ਜਿਹੜਾ ਕੇਸ ਹੈ, ਜਿਹੜਾ ਇਹਨਾਂ ਨੂੰ ਸ਼ਹੀਦ ਕਰਨ ਵਾਸਤੇ, ਇਹਨਾਂ ਤੇ ਹਮਲਾ ਕਰਨ ਵਾਸਤੇ ਜਿਹੜਾ ਹਾਇਰ ਫਾਰ ਮਰਡਰ ਜਿਹੜਾ ਪਲਾਟ ਬਣਾਇਆ ਸੀ ਉਹ, ਤੇ ਜਿਹੜਾ ਵਿੱਚ ਉਹਦਾ ਮੈਂ ਤੁਹਾਨੂੰ ਪੂਰੀ ਤਰ੍ਹਾਂ ਜਾਣਕਾਰੀ ਦੱਸਾਂਗਾ, ਦੱਸਾਂਗਾ ਕਿ ਕਿੱਥੇ ਬਣਿਆ, ਕੀ ਬਣਿਆ, ਕਿੱਦੋਂ ਕਿੱਦੋਂ ਕੀ ਕੀ ਹੋਇਆ ਤੇ ਹੁਣ ਉਹਦੀ ਕੀ ਪੋਜੀਸ਼ਨ। ਤੇ ਅੱਜ ਮੈਂ ਤੁਹਾਨੂੰ ਜਿਹੜਾ ਥੋੜ੍ਹਾ ਜਿਹਾ ਇੱਥੇ ਦੇ ਵੱਲ ਥੋੜ੍ਹੀ ਜਿਹੀ ਗੱਲ ਕਰ ਲੈਨੇ ਆਂ, ਜਿਹਦੇ ਵਿੱਚ ਜਨਾਬ ਆਪਣਾ ਇੱਕ ਸ਼ਹਾਦਤ ਵੀ ਆਉਂਦੀ ਹੈ ਆਪਣੇ ਹਰਦੀਪ ਸਿੰਘ ਨਿੱਜਰ ਹੋਰਾਂ ਦੀ। ਇਹ ਸਾਰੀ ਮੈਂ ਤੁਹਾਨੂੰ ਪੂਰੀ ਕਹਾਣੀ ਦੱਸਣਾ ਕਿ ਹੋਇਆ ਕੀ ਸੀ। ਜਦੋਂ ਜਿਹੜਾ ਰੈਫਰੈਂਡਮ ਵਾਲਾ ਆਈਡੀਆ ਸੀ ਇਹ ਹਿੱਟ ਹੋਇਆ, ਸਰਦਾਰਾਂ ਨੇ, ਸਿੰਘਾਂ ਨੇ ਜਨਾਬ ਧੱਕ ਪਾਈ। ਮੈਂ ਇਹ ਗੱਲ ਚੂੰਕਿ ਰੈਫਰੈਂਡਮ ਦੀ ਤੇ ਰੈਫਰੈਂਡਮ ਚੋਂ ਨਿਕਲੀ, ਇਸ ਵਾਸਤੇ ਜ਼ਰਾ ਮੈਂ ਤੇ ਨਾਲ ਤੁਹਾਨੂੰ ਜ਼ਰਾ ਦੱਸ ਦਈਏ ਕਿ ਜਦੋਂ ਸਾਡੇ ਸਿੰਘ ਭਰਾ 84 ਤੋਂ ਬਾਅਦ ਜਦੋਂ ਹਥਿਆਰਬੰਦ ਸੰਘਰਸ਼ ਕਰ ਰਿਹਾ ਸੀ, ਉਦੋਂ ਵੀ ਤਕਲੀਫਾਂ ਸੀ। ਉਦੋਂ ਮੇਰੇ ਨੌਜਵਾਨਾਂ ਨੂੰ ਅਗਵਾ ਕਰ ਕਰ ਕੇ ਤੇ ਉਹਨਾਂ ਨੂੰ ਜਿਹੜਾ ਸੀ ਨਾ ਮਾਰਿਆ ਜਾਂਦਾ ਸੀ। ਉਹਨਾਂ ਦੀਆਂ ਜਿਹੜੀਆਂ ਸ਼ਰੀਰ ਜਿਹੜੇ ਤੱਕ ਉਹ ਵਾਪਸ ਨਹੀਂ ਕੀਤੇ ਜਾਂਦੇ ਸੀ, ਉਹ ਉਹਨਾਂ ਨੂੰ ਸਤਲੁਜ ਵਿੱਚ ਸੁੱਟਦੇ ਜਾਂਦੇ ਸੀ, ਕਿਤੇ ਦਰਿਆਵਾਂ ਵਿੱਚ ਸੁੱਟ ਦਿੱਤੇ ਸੀ, ਕਿਤੇ ਨੱਪ ਦਿੱਤੇ, ਕੁਛ ਕਰ ਦਿੱਤੇ, ਸ਼ਰੀਰ ਵਾਪਸ ਨਹੀਂ ਸੀ ਕਰਦੇ। ਉਦੋਂ ਤਕਲੀਫ ਸੀ ਜੀ ਕਿ ਹਥਿਆਰਬੰਦ ਨੇ, ਸੰਘਰਸ਼ ਕਰ ਰਹੇ। ਹੁਣ ਜਦੋਂ ਦੀ ਪੁਰਅਮਨ ਸੰਘਰਸ਼ ਸ਼ੁਰੂ ਹੋਇਆ, ਫਿਰ ਵੀ ਤਕਲੀਫ ਹੈ ਕਿ ਇਹ ਫਿਰ ਵੀ ਕਰਦੇ ਨੇ। ਮਤਲਬ ਤਕਲੀਫ ਜਿਹੜੀ ਹੈ ਉਹ ਜਾਰੀ ਹੈ ਤੇ ਤਕਲੀਫ ਹੁੰਦੀ ਰਵੇ ਜਨਾਬ। ਤਕਲੀਫਾਂ ਵਾਲੇ ਨੂੰ ਤਕਲੀਫ ਹੋਵੇਗੀ, ਜਿਨ੍ਹਾਂ ਦਾ ਹੱਕ ਹੈ ਉਹ ਹੱਕ ਦੀਆਂ ਗੱਲਾਂ ਕਰਨਗੇ ਤੇ ਅਸੀਂ ਹੱਕ ਦੀਆਂ ਗੱਲਾਂ ਕਰਾਂਗੇ। ਹੋਇਆ ਇੰਜ ਕਿ ਜਨਾਬ ਜਦੋਂ ਧੱਕ ਪਈ ਰੈਫਰੈਂਡਮ ਵਾਲੀ, ਜਦੋਂ ਯੂਕੇ 'ਚ ਰੈਫਰੈਂਡਮ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਸੀ ਬਾਕੀ ਜਗ੍ਹਾ 'ਚ ਰੈਫਰੈਂਡਮ ਦਾ ਆਈਡੀਆ ਫਲੋਟ ਹੋਇਆ ਤੇ ਧੱਕ ਪੈ ਗਈ ਦਿੱਲੀ ਤੱਕ। ਇੱਥੇ ਜਿਹੜਾ ਰਾਅ ਦਾ ਹੈੱਡਕੁਆਰਟਰ ਸੀ, ਉਹਦੀਆਂ ਕੰਧਾਂ ਹਿੱਲ ਗਈਆਂ। ਰਾਅ ਦਾ ਜਿਹੜਾ ਆਪਣਾ ਜਿਹੜਾ ਇਹ ਸਿੰਘਾਂ ਦੇ ਖਿਲਾਫ ਜਿਹੜਾ ਉੱਥੇ ਸੈੱਲ ਬਣਿਆ ਹੋਇਆ, ਅਸੈਸੀਨੇਸ਼ਨ ਡੈਸਕ ਜਿਹੜਾ ਹੈ, ਉਹ ਤੇ ਤਕਲੀਫਾਂ ਸ਼ੁਰੂ ਹੋ ਗਈਆਂ। ਉਹਦੇ ਜਨਾਬ ਇਹ ਨਹੀਂ ਕਿ ਜੀ ਇਹ ਕੀ ਹੋ ਗਿਆ, ਸਿੰਘ ਲੈ ਗਏ। ਫਿਰ ਰਾਅ ਤੇ ਜਨਾਬ ਆਪਣਾ ਪਲਾਟ ਬਣਿਆ, ਜਿਹਦੇ ਵਿੱਚ ਅਜੀਤ ਦੋਵਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਲੇਕਿਨ ਹੈ ਉਹ ਟਾਰਗੇਟ ਕਿਲਰ। ਇਹ Punjab ਦੇ ਵਿੱਚ ਵੀ ਜਿਹੜਾ ਨਾ ਇਹ ਪੁਲਿਸ ਵਾਲਾ ਸੀ, ਉਦੋਂ ਵੀ ਇਹਨੇ ਮਰਵਾਏ ਬੰਦੇ। ਤੇ ਇਹਨਾਂ ਨੇ ਜਨਾਬ ਸੋਚਿਆ ਨੇ ਕਰੀਏ ਕੀ? ਇਹਨਾਂ ਨੇ ਕਿਹਾ ਜੀ ਕਿ ਤਿੰਨ ਬੰਦੇ ਜਿਹੜੇ ਨੇ ਸਿਰ ਕਟਵੇਂ, ਉਹ ਮਰਵਾ ਦਿਓ। ਮਰਵਾਓਗੇ ਤੇ ਜਨਾਬ ਸਿੰਘਾਂ ਦੀ ਸਾਡੀ ਧੱਕ ਪੈ ਜਾਏਗੀ, ਇਹ ਜਨਾਬ ਸਾਡਾ ਕੰਮ ਜਿਹੜਾ ਨਾ Khalistan ਵਾਲਾ ਰੈਫਰੈਂਡਮ ਵਾਲਾ ਛੱਡ ਛੁੱਟ ਦੇਣਗੇ। ਸੋਚ ਵਿਚਾਰ ਹੋਈ, ਤਿੰਨ ਲੋਕ ਮਿੱਥੇ ਗਏ।
ਇੱਕ ਮਿੱਥਿਆ ਗਿਆ। ਸਭ ਤੋਂ ਪਹਿਲੇ ਉਹਨੇ ਕਿਹਾ ਜੀ ਕਿ ਪ੍ਰਾਈਮ ਟਾਰਗੇਟ ਜਿਹੜਾ ਹੈ ਉਹ Gurpatwant Singh Pannun ਹੋਰਾਂ ਨੇ, ਜਿਹੜੇ ਕਿ ਵਾਸ਼ਿੰਗਟਨ ਡੀਸੀ ਦੇ ਰੈਫਰੈਂਡਮ ਦੇ ਵੀ ਜਿਹੜੇ ਤੁਹਾਨੂੰ ਪਤਾ ਕਰਤਾ ਧਰਤਾ ਸੀ, ਬੜੀ ਮਿਹਨਤ ਕੀਤੀ ਉਹਨਾਂ ਨੇ, ਬੜੀ ਬੜੀ ਵਾਹ ਲਾਈ, ਬੜੀ ਜਾਨ, ਬੜੀ ਆਪਣੇ ਆਪ ਨੂੰ ਵਕਫ ਕਰ ਦਿੱਤਾ। ਲੇਕਿਨ ਉਹਨਾਂ ਦੀ ਇੱਕ ਗੱਲ ਦੇ ਨਾਲ ਜਿਹੜਾ ਸੀ ਇਹ ਭਗਵੰਤ ਮਾਨ ਹੁਣੀ ਜਿਹੜੇ ਨੇ ਇਹ ਲੈਂਡ ਪੂਲਿੰਗ ਤੋਂ ਭੱਜ ਗਏ, ਇਹ ਵੀ ਤੁਹਾਨੂੰ ਪਤਾ ਹੈ। ਤੇ ਉਹ ਬੜੀ ਕਾਰਗਰ ਰਹੀ, ਮੰਨੀ ਜਾਈ, ਪਤਾ ਲੱਗ ਗਿਆ ਕਿ ਗੱਲ ਹੁਣ ਜਿਹੜੀ ਬਾਹਰ ਆ ਵੱਧ ਗਈ ਹੋਈ। ਖੈਰ, ਫੈਸਲਾ ਹੋਇਆ ਜੀ ਸਭ ਤੋਂ ਪਹਿਲੇ Gurpatwant Singh Pannun ਹੋਰਾਂ ਨੂੰ ਉੱਥੇ ਸ਼ਹੀਦ ਕਰਾਓ। ਉਸ ਤੋਂ ਨਾਲ ਉਹਨੇ ਕਿਹਾ ਜੀ Canada ਵਿੱਚ ਬੜੀ ਜਿਹੜੀ ਨਾ ਇਹਨਾਂ ਦਾ ਅਸਰ ਰਸੂਖ ਉੱਥੇ ਲੱਭਿਆ। ਉੱਥੇ ਉਹਨੇ ਕਿਹਾ ਜੀ ਕਿ ਹਰਦੀਪ ਸਿੰਘ ਨਿੱਜਰ ਨੂੰ, ਇਹਨੂੰ ਵੀ ਨਾਲ। ਉਹਨੇ ਕਿਹਾ ਤੀਸਰਾ ਜਿਹੜਾ ਸਰਦਾਰ ਪਰਮਜੀਤ ਪੰਮਾ ਹੈ, ਯੂਕੇ 'ਚ ਉਹਨੇ ਧੱਕ ਪਾਈ ਹੋਈ ਹੈ, ਉਸ ਜਨਾਬ ਉਹਨੇ ਨਾ ਆਪਣਾ ਫੱਟਿਆਂ ਚੋਂ ਕਿੱਲ ਪੱਟੀ ਜਾਂਦਾ। ਉਹਨੇ ਕਿਹਾ ਜੀ ਉਹ ਵੀ। ਤਿੰਨ ਬੰਦੇ ਇਹਨਾਂ ਨੇ ਮਿੱਥੇ, ਯੂਕੇ ਵਿੱਚ ਸਰਦਾਰ ਪੰਮਾ, Canada ਵਿੱਚ ਹਰਦੀਪ ਸਿੰਘ ਨਿੱਜਰ ਔਰ ਅਮਰੀਕਾ ਦੇ ਵਿੱਚ Gurpatwant Singh Pannun ਹੋਰੀਂ। ਤਿੰਨ ਬੰਦੇ ਰਾਅ ਨੇ ਮਿੱਥੇ ਕਿ ਇਹਨਾਂ ਨੂੰ ਅਸੀਂ ਜਿਹੜਾ ਨਾ ਆਪਣਾ ਇਹਨਾਂ ਤੇ ਹਮਲਾ ਕਰਾਣਾ ਤੇ ਇਹਨਾਂ ਨੂੰ ਅਸੀਂ ਮਰਵਾਉਣਾ। ਇਹਦੇ ਵਾਸਤੇ ਜਨਾਬ ਰਾਅ ਦੇ ਚੀਫ ਨੇ ਆਪਣੇ ਇੱਕ ਜਿਹੜਾ ਰਾਅ ਦਾ ਡਿਪਟੀ ਡਾਇਰੈਕਟਰ ਹੈ ਉੱਥੇ, Vikash Yadev ਨੂੰ ਜਨਾਬ ਉਹਨਾਂ ਨੇ ਸੱਦਿਆ। ਉਹਨੇ ਕਿਹਾ ਜੀ ਕਿ ਤੇਰੇ ਕੋਲ ਇਹ ਟਾਸਕ ਹੈ, ਤੂੰ ਇਹ ਟਾਰਗੇਟ ਕਿਲਿੰਗ ਕਰਵਾਣੀ ਹੈ ਤੇ ਤੂੰ ਜਨਾਬ ਜਿਹੜਾ ਤੈਨੂੰ ਜੋ ਚਾਹੀਦਾ ਹੋਏਗਾ, ਜਿੰਨਾ ਪੈਸਾ ਤੈਨੂੰ ਚਾਹੀਦਾ ਹੋਏਗਾ, ਜਿਹੜੀ ਤੈਨੂੰ ਅਸਿਸਟੈਂਸ ਚਾਹੀਦੀ ਹੋਏਗੀ ਤੈਨੂੰ ਮਿਲੇਗੀ, ਪਰ ਇਹ ਬੰਦੇ ਤਿੰਨ ਜਿਹੜੇ ਨੇ ਇਹ ਰਾਹ ਚੋਂ ਹਟਾਣੇ ਨੇ। ਇਹ ਹਟਾਵਾਂਗੇ ਤੇ ਸਾਡੀ ਜਿਹੜਾ ਨਾ ਕੋਈ ਸੁੱਖ ਸੁਣਿਆ ਆਏਗੀ, ਲੇਕਿਨ ਸੁੱਖ ਇਹਨਾਂ ਦੀ ਕਿਸਮਤ 'ਚ ਹੈ ਨਹੀਂ। Vikash Yadev ਹੋਰਾਂ ਨੇ ਜਨਾਬ ਜਦੋਂ ਦੇਖਿਆ, ਉਹਨੇ ਕਿਹਾ ਜੀ ਕਿ ਬੰਦਾ ਕਿਹੜਾ ਲੱਭੀਏ। ਉਹਨਾਂ ਨੇ ਦੇਖਿਆ, ਉਹਨੇ ਜੀ ਆਪਣੇ ਰਿਕਾਰਡ ਰਿਕੂਡ ਫੋਲੇ, ਉਹਨਾਂ ਨੂੰ ਇੱਕ ਬੰਦਾ ਲੱਭਿਆ, ਉਹਦਾ ਨਾਂ ਸੀ ਨਿਖਿਲ ਗੁਪਤਾ, ਇੱਕ ਹਿੰਦੂ ਨਿਖਿਲ ਗੁਪਤਾ। ਉਹ ਆਉਂਦਾ ਜਾਂਦਾ ਸੀ ਅਮਰੀਕਾ Canada ਵਿੱਚ ਨਾ। ਉਹਨੇ ਟਰੈਵਲ ਹਿਸਟਰੀ ਪੜ੍ਹੀ, ਉਹਨੇ ਕਿਹਾ ਇਹ ਬੰਦਾ ਕੰਮ ਦਾ। ਦੂਸਰਾ ਉਹਦੀ ਇੱਕ ਹੋਰ ਵੀ ਹਿਸਟਰੀ ਵੀ ਸੀ, ਉਹਦੇ ਉੱਤੇ ਕੇਸ ਵੀ ਸਨ ਦੋ ਤਿੰਨ। ਉਹਨੇ ਕਿਹਾ ਇਹ ਬੰਦਾ ਚੰਗਾ ਹੈ, ਇਹ ਬੰਦੇ ਨੂੰ ਫੜਨੇ ਆ, ਇੱਥੇ ਕੇਸ ਵੀ ਹੈ, ਇਹਨੂੰ ਲਾਲਚ ਦਿਆਂਗੇ, ਤੇਰੇ ਕੇਸ ਮੁਕਾਉਨੇ ਆ ਤੇ ਤੂੰ ਜਨਾਬ ਇਹ ਕੰਮ ਕਰ। ਨਿਖਿਲ ਗੁਪਤਾ ਨੂੰ ਜਨਾਬ ਉਹਨਾਂ ਨੇ ਬੁਲਾਇਆ। ਨਿਖਿਲ ਗੁਪਤਾ ਜਨਾਬ ਨੱਠੇ ਆਏ। ਉਹਨਾਂ ਨੇ ਕਿਹਾ ਜੀ ਹਾਂਜੀ। ਉਹਨੇ ਕਿਹਾ ਜੀ ਤੈਨੂੰ ਅਸੀਂ ਤੇਰੇ ਕੇਸ ਜਿਹੜੇ ਨੇ ਇਹ ਖਤਮ ਕਰ ਦਿੰਦੇ ਆ, ਤੂੰ ਜਨਾਬ ਆਪਣਾ ਮੌਜਾਂ ਕਰੇਂ ਤੇ ਉਸ ਤੋਂ ਬਾਅਦ ਤੈਨੂੰ ਜਨਾਬ ਬਾਹਰ ਦੇ ਸੈਰ ਵੀ ਕਰਾਵਾਂਗੇ, ਟ੍ਰਿਪ ਵੀ ਤੇਰੇ ਨਾਲ ਹੋਣਗੇ, ਪੈਸਾ ਵੀ ਤੈਨੂੰ ਮਿਲੇਗਾ ਤੇ ਇਹ ਕੰਮ ਤੂੰ ਕਰਵਾਉਣਾ। ਨਾਂ ਯਾਦ ਰੱਖਣਾ, Vikash Yadev ਰਾਅ ਦਾ ਅਫਸਰ ਹੈ। ਇਹਦਾ ਕਵਰ ਨਾਂ ਹੈ ਅਮਾਨਤ। ਅਮਾਨਤ ਨਾਂ ਦਾ ਕਵਰ ਹੈ ਇਹਦਾ, ਕਵਰ ਨਾਮ ਅਮਾਨਤ ਤੇ ਕੰਮ ਕਰਦਾ, ਅਸਲ ਨਾਮ ਇਹਦਾ ਹੈ Vikash Yadev. ਉਹਨੇ ਜਨਾਬ ਅੱਗੇ ਦਿੱਤੀ ਸੁਪਾਰੀ ਨਿਖਿਲ ਗੁਪਤਾ ਨੂੰ। ਨਿਖਿਲ ਗੁਪਤਾ ਨੂੰ ਟਾਸਕ ਦਿੱਤਾ ਕਿ ਤੂੰ ਕੰਮ ਕਰਵਾਉਣਾ। ਨਿਖਿਲ ਗੁਪਤਾ ਸਾਹਿਬ ਜਨਾਬ ਉਹਨੇ 15,000 ਡਾਲਰ ਮੰਗੇ ਇਹਨਾਂ ਦੇ ਕੋਲੋਂ, ਕਿ ਜੀ 15,000 ਡਾਲਰ ਤੇ ਮੈਨੂੰ ਤੁਸੀਂ ਦਿਓ ਖਰਚਾ ਪਾਣੀ ਦਾ, ਮੈਂ ਜਾਣਾ ਆਣਾ।
15,000 ਡਾਲਰ ਨਿਖਲ ਗੁਪਤਾ ਨੇ ਲਏ ਤੇ ਉਹ ਜਨਾਬ ਇਸ ਕੰਮ ਤੇ ਚੜ੍ਹ ਗਿਆ। ਆਪ ਚਲਾ ਗਿਆ ਜਨਾਬ ਉਹ ਅਮਰੀਕਾ। ਉੱਥੇ ਉਹਨੇ ਕਿਹਾ, ਉੱਥੇ ਅਮਰੀਕਾ ਜਾ ਕੇ ਉਹਨੇ ਜਨਾਬ ਇਹਨਾਂ ਦੇ ਨਾਲ ਰਾਬਤੇ 'ਚ ਰਿਹਾ ਤੇ ਉਹਨਾਂ ਨੇ ਜਨਾਬ ਜਾ ਕੇ ਉੱਥੇ ਅਮਰੀਕਾ ਦੇ ਉੱਤੇ ਇੱਕ ਡਰੱਗ ਕਾਰਟਲ ਦੇ ਬੰਦੇ ਜਿਹੜੇ ਸ਼ੂਟਰ ਸਨ, ਜਿਹੜੇ ਸ਼ੂਟਰ ਨੇ, ਜਿਹੜੇ ਮਰਸਨਰੀਜ਼, ਕਿਰਾਏ ਦੇ ਕਾਤਲ ਤੁਸੀਂ ਕਹਿ ਲਓ, ਟਾਰਗੇਟ ਕਿਲਰ ਜਿਹਨੂੰ ਅਸੀਂ ਕਹਿੰਦੇ ਆਂ, ਇਹਨਾਂ ਨੇ ਉਸ ਕਾਰਟਲ ਦੇ ਨਾਲ ਰਾਬਤਾ ਕੀਤਾ। ਉਹਨੇ ਕਿਹਾ ਜੀ ਕਿ ਕੰਮ ਇਹ ਵੇ ਕਿ ਤਿੰਨ ਬੰਦੇ ਜਿਹੜੇ ਨੇ ਇਹ ਮਰਵਾਣੇ ਨੇ। ਉਹਦੇ ਜਿਹੜੇ ਸਾਡੇ ਜ਼ਰਾਏ ਕਹਿੰਦੇ ਨੇ, ਉਹਨਾਂ ਨੇ ਜਨਾਬ 1 ਲੱਖ ਡਾਲਰ ਦੀ ਡੀਲ ਕੀਤੀ ਉਹਨਾਂ ਨਾਲ। 1 ਲੱਖ ਡਾਲਰ ਰਾਅ ਨੇ ਦੇਣਾ ਸੀ ਤੇ ਉਹ ਹਾਇਰ ਹੋ ਗਏ ਬੰਦੇ। 23 ਜੂਨ ਦਾ ਆਪਣਾ ਤਰੀਕ ਅੱਜ ਮਿੱਥੀ ਗਈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਕਿ ਸਭ ਤੋਂ ਪਹਿਲੇ ਜਿਹੜਾ ਤੁਸੀਂ ਨਾ Gurpatwant Singh Pannun ਹੋਰਾਂ ਨੂੰ, ਅੱਛਾ, ਉਹ ਗਲਤੀ ਕਿੱਥੇ ਹੋਈ? ਵੈਸੇ ਤੇ ਗੁਰੂ ਨੇ ਮਿਹਰ ਕਰਨੀ ਸੀ, ਪੰਨੂ ਹੋਰਾਂ ਦੀ ਜ਼ਿੰਦਗੀ ਹੈ ਸੀ, ਪੰਮਾ ਸਾਹਿਬ ਦੀ ਜ਼ਿੰਦਗੀ ਹੈ ਸੀ, ਉਹ ਬਚ ਗਏ। ਨਿੱਜਰ ਸਾਹਿਬ ਦੀ ਸ਼ਹਾਦਤ ਸੀ, ਉਹਨਾਂ ਦਾ ਆਖਰੀ ਅੰਤਮ ਵਕਤ ਆ ਗਿਆ ਸੀ ਤੇ ਉਹਨਾਂ ਨੂੰ ਵਾਹਿਗੁਰੂ ਨੇ ਆਪਣੇ ਕੋਲ ਸੱਦ ਲਿਆ। ਇਹਨਾਂ ਨੇ ਜਨਾਬ ਕੀਤਾ, ਅੱਛਾ, ਉਹ ਜ਼ਾਹਿਰ ਆ ਉਹ ਇੱਕ ਮੁਕਾਮ ਤੇ ਤੇ ਨਹੀਂ ਸੀ, ਅਲੱਗ-ਅਲੱਗ ਤਿੰਨਾਂ ਮੁਲਕਾਂ ਵਿੱਚ ਸੀ। ਉਹ ਜਿਨ੍ਹਾਂ ਨੇ ਸੁਪਾਰੀ ਫੜੀ ਸੀ ਇਹਨਾਂ ਨੂੰ ਮਾਰਨ ਵਾਸਤੇ, ਉਹਨਾਂ ਨੇ ਜਨਾਬ ਉਹਨਾਂ ਨੇ ਅੱਗੇ ਆਪਣੇ ਬੰਦੇ ਹਾਇਰ ਕਰ ਲਏ ਤੇ ਉਹਨਾਂ ਨੂੰ ਟਾਸਕ ਦੇ ਦਿੱਤਾ ਤੇ ਉਹਨੇ ਕਿਹਾ ਜੀ ਕਿ ਇੱਕ ਹੀ ਵਾਰੀ ਜਿਹੜੀ ਨਾ ਇਹ ਕੰਮ ਹੋਏ। ਲੇਕਿਨ ਜਿਹੜਾ Canada ਵਾਲਾ ਬੰਦਾ ਸੀ, ਜਿਹੜਾ ਸ਼ੂਟਰ ਅੱਗੇ ਸੀ, Canada ਤੁਹਾਨੂੰ ਪਤਾ ਕਿ ਆਪਣਾ ਬਿਸ਼ਨੋਈ ਗੈਂਗ ਵਾਲੇ ਵੀ ਕੰਮ ਕਰਦੇ ਨੇ। Canada ਵਾਲਾ ਬੰਦਾ ਜਿਹੜਾ ਸੀ, ਉਹਨੇ ਜਲਦੀ ਯਾਨੀ ਕਿ ਉਹਨੂੰ ਟਾਰਗੇਟ ਆਪਣਾ ਜਿਹੜਾ ਲੱਭ ਗਿਆ। ਨਿੱਜਰ ਸਾਹਿਬ ਜਿਹੜੇ ਸੀ ਸ਼ਰੀਫ ਬੰਦੇ, ਉਹ ਗੁਰੂ ਘਰੋਂ ਜਨਾਬ ਨਿਕਲੇ ਤੇ ਉਹਨਾਂ ਨੇ ਜਨਾਬ ਉਹਨਾਂ ਨੂੰ ਜਿਹੜਾ ਸੀ ਉੱਥੇ ਸਰੀਰ 'ਚ ਗੋਲੀਆਂ ਮਾਰ ਦਿੱਤੀਆਂ, ਉਹ ਸ਼ਹੀਦ ਹੋ ਗਏ। ਜਦੋਂ ਨਿੱਜਰ ਸਾਹਿਬ ਸ਼ਹੀਦ ਹੋ ਗਏ ਤੇ ਬਾਕੀ ਪਲਾਨ ਦਾ ਜਿਹੜਾ ਸੀ ਨਾ ਉਹ ਚੌਪਟ ਹੋ ਗਿਆ ਸਾਰਾ ਇਹਨਾਂ ਦਾ। ਨਿਖਲ ਗੁਪਤਾ ਨੂੰ ਜਨਾਬ ਆਪਣੇ ਪੈ ਗਿਆ, ਇੱਧਰ ਸਾਵਧਾਨ ਹੋ ਗਏ। ਇਹ Gurpatwant Singh Pannun ਹੋਰਾਂ ਦੀ ਸਾਰੀ ਆ ਗਈ ਇੰਟੈਲੀਜੈਂਸ, ਸਾਰੀ ਆ ਗਈ। ਉਹਨੇ ਕਿਹਾ ਜੀ ਕਿ ਨਿੱਜਰ ਸਾਹਿਬ ਜਿਹੜੇ ਨੇ, ਫਾਈਵ ਆਈ ਦੀ ਇੰਟੈਲੀਜੈਂਸ ਰਿਪੋਰਟ ਫੌਰੀ ਤੌਰ ਤੇ Canada ਨੂੰ ਵੀ ਦੇ ਦਿੱਤੀ, ਅਮਰੀਕਾ ਨੇ ਵੀ ਆ ਗਈ, ਯੂਕੇ 'ਚ ਸਾਰੀ ਆਪਣਾ ਰਿਪੋਰਟ ਇੰਟੈਲੀਜੈਂਸ ਦੀ ਪਹੁੰਚ ਗਈ ਕਿ ਟਾਰਗੇਟ ਜਿਹੜੇ ਪੰਨੂ ਸਾਹਿਬ ਸਨ, ਪੰਮਾ ਸਾਹਿਬ ਸਨ ਤੇ ਨਿੱਜਰ ਸਾਹਿਬ ਸਨ, ਨਿੱਜਰ ਸਾਹਿਬ ਸ਼ਹੀਦ ਹੋ ਗਏ। ਉਸ ਤੋਂ ਬਾਅਦ ਇਹ ਸਾਵਧਾਨ ਹੋ ਗਿਆ ਤੇ ਜਨਾਬ ਪਲਾਟ ਜਿਹੜਾ ਸੀ ਨਾ ਉਹ ਮਰ ਗਏ, ਜਿਹੜੇ ਬੰਦੇ ਸੀ ਸਾਰੇ ਸੀ, ਉਹ ਪਲਾਟ ਜਿਹੜਾ ਸੀ ਉਹ ਚੌਪਟ ਹੋ ਗਿਆ। ਜਦੋਂ ਇਹ ਹੋਇਆ ਗੱਲ, ਨਿੱਜਰ ਸਾਹਿਬ ਦੀ ਸ਼ਹੀਦ ਹੋ ਗਿਆ, ਪੂਰੀ ਦੁਨੀਆ 'ਚ ਹੱਲਾ ਪੈ ਗਈ। ਉਧਰੋਂ Canada ਦੇ ਪੀਐਮ ਟਰੂਡੋ ਨੇ ਜਨਾਬ ਫੜ ਕੇ ਤੇ ਹਿੰਦੁਸਤਾਨ ਤੇ ਗਾਟੀ ਪਾ ਲਈ। ਉਹਨਾਂ ਨੇ ਗਲਿਓਂ ਫੜ ਲਿਆ ਨਰਿੰਦਰ ਮੋਦੀ ਨੂੰ ਤੇ ਜਿੰਨੇ ਇੱਥੇ ਦੇਖਿਆ ਤੇ ਸਾਰੇ ਰਾਅ ਦੇ ਢੇਰ ਲੱਗੇ ਸੀ ਆਪਣਾ ਸਫਾਰਤਖਾਨਿਆਂ ਵਿੱਚ, ਇਹਨਾਂ ਦੀ ਹਾਈ ਕਮਿਸ਼ਨਰ, ਉਹਨਾਂ ਨੂੰ ਜਨਾਬ ਚੁੱਕ ਕੇ ਉਹਨਾਂ ਨੇ ਸਾਰੇ ਬਾਹਰ ਕੱਢ ਕੇ ਤੇ ਇਹਨਾਂ ਨੂੰ ਜੈਸੇ ਨਾ ਉਹ ਡਿਪੋਰਟ ਕਰ ਦਿੱਤਾ। ਇਹ ਕੰਮ ਇੱਧਰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਨਿਖਿਲ ਗੁਪਤਾ ਜਿਹੜਾ ਸੀ ਉਹ ਭੱਜਿਆ ਉੱਥੋਂ, ਉਹਨੇ ਕਿਹਾ ਭਾਈ ਫੜੇ ਗਏ ਆ। ਅੱਛਾ, ਲੇਕਿਨ ਇੰਟੈਲੀਜੈਂਸ ਪੂਰੀ ਸੀ, ਉਹ ਟਾਰਗੇਟ ਰਡਾਰ ਤੇ ਆ ਚੁੱਕਿਆ ਸੀ। ਇਹ ਜਨਾਬ ਜਦੋਂ ਨੱਠਿਆ ਉੱਥੋਂ ਚੱਲ ਕੇ ਤੇ ਚੈੱਕ ਰਿਪਬਲਿਕ ਦੇ ਏਅਰਪੋਰਟ ਦੇ ਜਦੋਂ ਪਹੁੰਚਿਆ, ਉੱਥੇ ਜਨਾਬ ਇਹਨਾਂ ਨੂੰ ਜਾ ਕੇ ਤੇ ਚੈੱਕ ਦੀ ਪੁਲਿਸ ਨੂੰ ਇੰਟੈਲੀਜੈਂਸ ਮਿਲੀ, ਇਹਨੂੰ ਉੱਥੇ ਫੜ ਲਿਆ।
ਚੈੱਕ ਰਿਪਬਲਿਕ ਦੀ ਜਨਾਬ ਏਅਰਪੋਰਟ ਤੇ ਨਿਖਿਲ ਗੁਪਤਾ ਫੜਿਆ ਗਿਆ। ਉਸ ਤੋਂ ਬਾਅਦ ਫਿਰ ਜਦੋਂ ਪੰਨੂ ਹੋਰਾਂ ਦਾ ਕੇਸ ਜਿਹੜਾ ਸੀ ਉਹ ਯੂਕੇ ਚ ਆਪਣਾ newyark ਦੀ ਅਦਾਲਤ ਵਿੱਚ ਲੌਜ ਹੋ ਗਿਆ। ਉਹਨੇ ਕਿਹਾ ਜੀ ਕਿ ਇਹ ਮਾਮਲਾ ਉੱਥੇ ਕੇਸ ਚੱਲਿਆ, ਫਿਰ ਇਹ ਜਨਾਬ ਨਿਖਿਲ ਗੁਪਤਾ ਨੂੰ ਅਮਰੀਕਾ ਦੇ ਹਵਾਲੇ ਕਰ ਦਿੱਤਾ ਗਿਆ। ਪਿਛਲੇ ਦਿਨਾਂ, ਪਿਛਲੀ ਤੋਂ ਪਿਛਲੀ ਜਿਹੜੀ ਹੀਅਰਿੰਗ ਸੀ, ਉਹਦੇ ਵਿੱਚ Court ਫਾਈਲਿੰਗ ਹੋਈ, ਪੂਰਾ ਦਾ ਸਟੇਟਮੈਂਟ ਜਿਹੜਾ ਸੀ ਉਹ ਚਾਰਜ ਸ਼ੀਟ ਬਣਾ ਕੇ ਉਹ ਪੇਸ਼ ਕੀਤੀ। ਇਹ ਬੜੀ ਇੰਟਰਸਟਿੰਗ, ਇਹਨੇ ਜਨਾਬ ਇਹ ਰਾਅ ਦਾ ਜਿਹੜਾ ਤੋਤਾ ਸੀ ਨਿਖਿਲ ਗੁਪਤਾ, ਇਹ ਜਨਾਬ ਉੱਥੇ ਸਾਰਾ ਕੁਝ ਹੀ ਜਿਹੜਾ ਸੀ ਨਾ ਇਹ ਬਕ ਗਿਆ ਸਾਰਾ ਕੁਝ। ਇਹਨੇ ਇੱਕ ਇੱਕ ਗੱਲ ਬਕ ਦਿੱਤੀ। ਇਹਨੇ ਦੱਸ ਦਿੱਤਾ ਜੀ ਉਹ ਮੈਨੂੰ ਉਹਨੇ ਕਿਹਾ ਦੱਸਿਆ ਅੱਗੇ, ਉਹਨੇ ਕਿਹਾ ਜੀ ਮੈਨੂੰ ਤੇ ਵਿਕਾਸ ਯਾਦਵ ਤੇ ਅਮਾਨਤ ਤੱਕ ਦਾ ਪਤਾ ਹੈ, ਉਹ ਅਮਾਨਤ ਦਾ ਨਾਂ ਦਾ ਸੀ, ਉਹਨੇ ਮੈਨੂੰ ਹਾਇਰ ਕੀਤਾ ਤੇ ਮੈਨੂੰ ਜਨਾਬ ਹੈ 15,000 ਡਾਲਰ ਜਿਹੜੇ ਮੇਰੇ ਨਾਲ ਤੈਅ ਪਾਏ ਤੇ ਮੈਂ ਤੇ ਅੱਗੇ ਫਲਾਣੇ ਫਲਾਣੇ ਬੰਦੇ ਨੂੰ ਕਰ ਦਿੱਤਾ। ਇਹ ਜਨਾਬ ਸਾਰੀ ਕਹਾਣੀ ਹੋਈ। ਉਸ ਤੋਂ ਬਾਅਦ ਜਿਹੜੀ ਪਿਛਲੀ ਤਰੀਕ ਜਿਹੜੀ ਗੁਜ਼ਰੀ, ਅੱਛਾ, ਉਹ ਤੋਂ ਉਸ ਵਕਤ ਜਦੋਂ Court ਫਾਈਲਿੰਗ ਹੋ ਗਈ, ਫਿਰ ਅਦਾਲਤ ਨੇ ਵਿਕਾਸ ਯਾਦਵ ਨੂੰ ਡਾਇਰੈਕਟ ਜਿਹੜਾ ਸੀ ਉਹ ਨਾਮਜ਼ਦ ਕਰ ਦਿੱਤਾ ਤੇ ਚਾਰਜ ਸ਼ੀਟ ਵਿੱਚ ਕਿ ਇਹ ਜਿਹੜਾ ਪ੍ਰੋਸੀਕਿਊਸ਼ਨ, ਉਹਨੇ ਕਿਹਾ ਜੀ ਕਿ ਇਹ ਬੰਦਾ ਡਾਇਰੈਕਟ ਇਨਵੋਲਵ ਹੈ ਇਹਦੇ ਨਾਲ, ਇਹ ਡਾਇਰੈਕਟ ਇਨਵੋਲਵ। ਦੂਸਰਾ ਉਹਨਾਂ ਨੇ ਸਰਕਾਰ ਨੂੰ ਜਿਹੜਾ ਸੀ ਉਹ ਸਮਨ ਕਰ ਦਿੱਤੇ, ਜਿਹਦੇ ਵਿੱਚ ਕਿ ਐਨਐਸਏ ਰਾਅ ਚੀਫ ਨੂੰ ਵੀ ਸਮਨ ਹੋਏ ਨੇ। ਇਹਨਾਂ ਨੂੰ ਸਮਾਂ ਦੇ ਦਿੱਤਾ ਦਸੰਬਰ ਤੱਕ ਦਾ ਕਿ ਦਸੰਬਰ ਤੱਕ ਤੁਸੀਂ ਜਿਹੜੀ ਆਪਣਾ ਨਾ ਇੱਥੇ ਅਮਲ ਦਰਾਮਦ ਕਰਾਉਣਾ। ਤੇ ਸਾਡੀ ਜਿਹੜੀ ਇਤਲਾਹ ਹੈ, ਉਹ ਹਿੰਦੁਸਤਾਨੀ ਜਿਹੜੀ ਸਰਕਾਰ ਹੈ, ਉਹ ਜਿਹੜੇ ਹਾਈ ਲੈਵਲ ਰਾਅ ਚੀਫ ਤੇ ਅਜੀਤ ਡੋਵਲ ਜਿਹੜਾ, ਉਹਦੇ ਵਾਸਤੇ ਉਹਨਾਂ ਨੇ ਡਿਪਲੋਮੈਟਿਕ ਇਮਿਊਨਿਟੀ ਜਿਹੜੀ ਉਹ ਕਲੇਮ ਕਰ ਲਿੱਤੀ ਹੋਈ ਹੈ ਕਿ ਜਨਾਬ ਇਹ ਨਹੀਂ ਪੇਸ਼ ਹੋਣਗੇ। ਲੇਕਿਨ ਵਿਕਾਸ ਯਾਦਵ ਦਾ ਰੌਲਾ ਹਜੇ ਵਿੱਚ ਹੀ, ਕਿਉਂਕਿ ਉਹ ਡਿਪਲੋਮੈਟਿਕ ਆਪਣਾ ਕਵਰ ਦੇ ਵਿੱਚ ਆਉਂਦਾ ਨਹੀਂ, ਛੋਟਾ ਮੋਟਾ ਅਦਾਕਾਰ ਹੈ, ਛੋਟਾ ਮੋਟਾ ਜਿਹੜਾ ਉਹ ਅਹਿਲਕਾਰ ਹੈ। ਉਹ ਇਹ ਕੰਮ ਇੱਥੇ ਪੈ ਗਿਆ। ਜਿਹੜੀ ਪਿਛਲੀ ਹੀਅਰਿੰਗ ਹੋਈ, ਇਹਦੇ ਜਨਾਬ ਹੁਣ ਫੀਤੀਆਂ ਉੱਡ ਰਹੀਆਂ ਕੇਸ ਦੀਆਂ, ਪ੍ਰੋਸੀਕਿਊਸ਼ਨ ਉਡਾ ਰਹੀ, ਕਿਉਂਕਿ ਨਿਖਿਲ ਗੁਪਤਾ ਨੇ ਜਦੋਂ ਫੜਿਆ ਗਿਆ ਤੇ ਇਹਨੇ ਕਿਹਾ ਕਿ ਮੈਂ ਤੇ ਜਨਾਬ ਮੈਨੂੰ ਤੇ ਅੰਗਰੇਜ਼ੀ ਨਹੀਂ ਆਉਂਦੀ, ਮੈਂ ਤਾਂ ਅੰਗਰੇਜ਼ੀ ਜਾਣਦਾ ਹੀ ਨਹੀਂ, ਮੈਂ ਤੇ ਹਿੰਦੀ ਜਾਣਦਾ ਸਿਰਫ। ਉਹ ਜਨਾਬ ਪ੍ਰੋਸੀਕਿਊਸ਼ਨ ਨੇ ਜਿਹੜੀਆਂ ਸੀ ਨਾ ਇਹਦੇ ਕੋਲ ਮਿਲੀਆਂ ਕਿਤਾਬਾਂ, ਉਹ ਸਾਰੀਆਂ ਪੇਸ਼ ਕਰ ਦਿੱਤੀਆਂ। ਉਹਨੇ ਕਿਹਾ ਜੀ ਇਹ ਕਿਤਾਬਾਂ ਸੀ, ਇਹ ਪੜ੍ਹ ਰਿਹਾ ਸੀ ਇਹ, ਇਹ ਦੇਖੋ ਸਾਰੀਆਂ ਅੰਗਰੇਜ਼ੀ 'ਚ ਕਿਤਾਬਾਂ। ਉਹ ਬੜੀਆਂ ਬੜੀਆਂ ਉੱਚੀਆਂ ਕਿਤਾਬਾਂ ਜਨਾਬ ਰੱਖੀਆਂ ਤਾਂ ਕਿ ਜਰਾ ਭੇਸ ਬਦਲ ਕੇ ਲੱਗੇ ਕਿ ਬੜਾ ਕੋਈ ਇੰਟੈਲੈਕਚੁਅਲ ਆਦਮੀ, ਹਾਲਾਂਕਿ ਕ੍ਰਿਮੀਨਲ ਆਦਮੀ ਸੀ ਤੇ ਕ੍ਰਾਈਮ ਹੀ ਕਰਕੇ ਨਿਕਲਿਆ। ਇਹ ਫੜਿਆ ਗਿਆ। ਇਹ ਜਨਾਬ ਹੁਣ ਕੇਸ ਜਿਹੜਾ Gurpatwant Singh Pannun ਹੋਰਾਂ ਦਾ, ਉਹ ਇੱਥੇ ਪਹੁੰਚਿਆ ਕਿ ਬਸ ਸਮਝੋ ਕਿ ਹੁਣ ਇਹ ਜਿਹੜਾ ਨਾ ਇਹ ਸਿਰ ਲਹੂ ਲਹੂ ਸਰਕਾਰ ਦਾ। ਇਹ ਕੇਸ ਦਾ ਫੈਸਲਾ ਜਦੋਂ ਹੋਇਆ ਹੈ ਜੀ, ਨਿਖਿਲ ਗੁਪਤਾ ਨੂੰ ਤੇ ਸਜ਼ਾ ਹੋਣੀ ਹੋਣੀ ਹੈ, ਵਿਕਾਸ ਯਾਦਵ ਦਾ ਜਿਹੜਾ ਵਾਰੰਟ ਜਾਰੀ ਹੋਣਗੇ, ਇਹਨੂੰ ਜਨਾਬ ਉੱਥੇ ਐਕਸਟ੍ਰੈਡਿਟ ਕੀਤਾ ਜਾਏਗਾ, ਇਹ ਪ੍ਰੋਕਲੇਮਡ ਅਫੈਂਡਰ, ਯਾਨੀ ਇਸ਼ਤਿਹਾਰੀ ਕਰਾਰ ਦੇ ਦਿੱਤਾ ਜਾਏਗਾ। ਤੇ ਜਿਹੜੀ ਸਾਨੂੰ ਆਪਣਾ ਕਹਿ ਲੇਂ ਕਿ ਜਿਹੜੀ ਉਮੀਦ ਹੈ, ਉਹ ਇਹ ਹੈ ਕਿ ਗੱਲ ਜਿਹੜੀ ਇਹ ਰਾਅ ਦੇ ਚੀਫ ਤੇ ਨਰਿੰਦਰ ਮੋਦੀ ਦੀਆਂ ਸਰਕਾਰਾਂ ਤੱਕ ਜਾਏਗੀ। ਇਹ ਸਿਰਫ Gurpatwant Singh Pannun ਹੋਰਾਂ ਦੇ ਕੇਸ ਦੀ ਕਹਾਣੀ ਹੈ। ਬਾਕੀ ਜਿਹੜਾ ਸ਼ਹੀਦ ਨਿੱਜਰ ਦਾ ਕੇਸ ਹੈ, ਉਹ Canada 'ਚ ਚੱਲ ਰਿਹਾ। ਉਹ ਜਿੰਨਾ ਚਿਰ ਜਸਟਿਨ ਟਰੂਡੋ ਰਿਹਾ, ਉਹਨੇ ਸਿੰਗ ਫਸਾਏ ਰੱਖੇ, ਉਹਨੇ ਹਿੰਦੁਸਤਾਨ ਦਾ ਜਿਹੜਾ ਨਾ ਦਿਮਾਗ ਦੀ ਬੱਤੀ ਜਿਹੜੀ ਸੀ ਨਾ, ਉਹ ਗੁੱਲ ਕਰ ਦਿੱਤੀ, ਕਹਿ ਕਹਿ ਕੇ ਕਿ ਤੁਸੀਂ ਮੇਰਾ ਬੰਦਾ, ਸਾਡਾ ਸ਼ਹਿਰੀ ਤੁਸੀਂ ਮਾਰਿਆ ਕਿੱਦਾਂ?
ਇਹ ਜਿਹੜਾ ਨਵਾਂ ਵਜ਼ੀਰ ਆਜ਼ਮ ਆਇਆ ਆ ਕਾਰਨੀ ਸਾਹਿਬ, ਇਹ ਜ਼ਰਾ ਸਿਆਸਤਦਾਨ ਹੈ ਨਹੀਂ, ਇਹ ਬੈਂਕਰ ਆਦਮੀ ਹੈ, ਯੂਕੇ ਚ ਆਇਆ। ਇਹਨੇ ਜ਼ਰਾ ਥੋੜ੍ਹਾ ਜਿਹਾ ਆ ਕੇ ਮਾਮਲਾ ਨਰਮ ਹੋਇਆ। G7 ਵਿੱਚ ਤੁਹਾਨੂੰ ਪਤਾ ਪਹਿਲੇ ਬੁਲਾਇਆ ਨਹੀਂ ਸੀ, ਬਾਅਦ ਚ ਇਹਨੂੰ ਸਰਕਾਰ ਸੱਦਿਆ ਉੱਥੇ। ਲੇਕਿਨ ਉਹ ਵੀ ਜਿਹੜਾ ਬਤੌਰ ਰਿਆਸਤ ਜਿਹੜੀ, ਬਤੌਰ ਸਟੇਟ ਜਿਹੜੀ Canada ਹੈ, ਉਹ ਹਿੰਦੁਸਤਾਨ ਦੀ ਇਹ ਗਲਤੀ ਮਾਫ ਨਹੀਂ ਕਰੇਗੀ। ਤੇ ਚੜ੍ਹਾਈ ਕੀ, ਚੜ੍ਹਾਈ ਸਿੰਘਾਂ ਦੀ ਏ, ਚੜ੍ਹਾਈ Khalistan ਦੀ ਹੋਈ, ਇਹਦੇ ਵਿੱਚੋਂ ਵੀ ਖੈਰ ਨਿਕਲੀ। ਉਸ ਭਾਈ ਦੇ ਇੱਕ ਸ਼ਹਾਦਤ ਨੂੰ ਪੂਰੀ ਦੁਨੀਆ ਨੇ ਰਿਪੋਰਟ ਕੀਤਾ, ਪੂਰੀ ਦੁਨੀਆ ਨੇ ਜਨਾਬ ਦੱਸਿਆ ਕਿ ਹਿੰਦੁਸਤਾਨ ਜਿਹੜਾ Transnational Repression ਕਰਾਂਦਾ ਹਰ ਫੋਰਮ ਦੇ ਵਿੱਚ। ਤੁਸੀਂ ਜਨਾਬ ਆਪਣਾ G7 ਦਾ ਐਲਾਮੀਆ ਦੇਖ ਲਓ, ਤੁਸੀਂ ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਦੇਖ ਲਓ, ਤੁਸੀਂ ਉਸ ਤੋਂ ਬਾਅਦ ਅਮਰੀਕਾ ਦੀ ਸਟੇਟ ਡਿਪਾਰਟਮੈਂਟ ਦੀ ਰਿਪੋਰਟ ਦੇਖ ਲਓ। ਸਾਰੀਆਂ ਜਿਹੜੀਆਂ ਆਪਣਾ ਯੂਰਪੀਅਨ ਤੇ Canada ਤੇ ਅਮਰੀਕਾ ਜਿਹੜਾ ਸਾਰਾ ਕੁਝ, ਜੋ ਕੁਝ ਹੁਣ ਰਿਪੋਰਟਾਂ ਆ ਰਹੀਆਂ, ਉਹਦੇ ਵਿੱਚ ਹਿੰਦੁਸਤਾਨ ਦਾ ਡਾਇਰੈਕਟ ਜਿਹੜਾ ਟਰਾਂਸਨੈਸ਼ਨਲ ਏਜੰਡਾ ਹੈ, ਉਹ ਡਿਸਕਸ ਹੁੰਦਾ ਹੈ। ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਨੇ ਤੇ ਇੱਥੇ ਤੱਕ ਕਿਹਾ ਕਿ ਮੋਦੀ ਦਾ ਇਨਰ ਸਰਕਲ ਇਨਵੋਲਵ ਹੈ। ਉਹਨਾਂ ਨੇ ਤਾਂ ਬਕਾਇਦਾ ਲਿਖ ਦਿੱਤਾ ਰਿਪੋਰਟ ਵਿੱਚ। ਤੇ ਇਸ ਵਾਸਤੇ ਮੈਂ ਕਹਿੰਦਾ ਕਿ ਜਿਹੜਾ ਇਹ Khalistan ਦੀ ਜਿਹੜੀ ਦੀਵਾਰਾਂ ਜਿਹੜੀਆਂ ਨੇ ਬਣ ਗਈਆਂ ਨੇ ਤੇ ਛੱਤ ਜਿਹੜੀ ਹੁਣ ਪੈਣ ਹੀ ਵਾਲੀ। ਮੈਂ ਕਿਹਾ ਜੀ ਤੁਹਾਨੂੰ ਮੈਂ ਜ਼ਰਾ ਦੱਸ ਦਿਆਂ, ਤੁਸੀਂ ਜ਼ਰਾ ਕੋਈ ਪੀਸਿਸ, ਬਿਟ ਐਂਡ ਪੀਸਿਸ ਚ ਕਹਾਣੀਆਂ ਸੁਣੀਆਂ, ਮੈਂ ਤੁਹਾਨੂੰ ਪੂਰੀ ਕਹਾਣੀ ਦੱਸ ਦੇਵਾਂ ਕਿ ਇਹ ਕਿੱਥੇ ਪਲਾਟ ਬਣਿਆ, ਰਾਅ ਦੇ ਪਲਾਟ 'ਚ ਬਣਿਆ। ਪੰਨੂ ਹੋਰਾਂ ਦੀ ਜਾਨ ਲੈਣੀ ਸੀ, ਨਿੱਜਰ ਸਾਹਿਬ ਸ਼ਹੀਦ ਹੋ ਗਿਆ ਤੇ ਪੰਮਾ ਸਿੰਘ ਜਿਹੜੇ ਨੇ ਉਹ ਵੀ ਚੜ੍ਹਦੀ ਕਲਾ 'ਚ ਨੇ। ਤੇ ਵਾਹਿਗੁਰੂ ਸਾਰੇ ਪੰਜਾਬੀਆਂ ਨੂੰ, ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਮੈਨੂੰ ਦਿਓ ਇਜਾਜ਼ਤ ਤੇ ਇਹ ਵੀਡੀਓ ਦੇਖੋ ਤੇ ਵੰਡੋ ਤਾਂ ਕਿ ਤੁਹਾਡਾ ਹੌਸਲਾ ਵਧੇ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।